ਹਾਂਜੀ ਬਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਸਾਰੇ, ਸੈੱਟ ਹੋ? ਤੇ ਲੈ ਵੀ ਮਿੱਤਰੋ, ਅੱਜ ਆਪਾਂ ਲੈ ਕੇ ਆਏ ਮੀਨੂ ਸੀਰਾ ਨੂੰ। ਤੇ ਬਈ ਮੀਨੂ ਸੀਰਾ ਨੇ ਰੱਖਿਆ ਨਵਾਂ ਨੌਕਰ। ਤੇ ਆਇਓ ਬਈ ਫਿਰ ਕਰਦੇ ਆਂ ਗੱਲ। ਮਿੱਤਰੋ, ਵੀਡੀਓ ਨਾਲ ਲਾਸਟ ਤੱਕ ਬਣੇ ਰਹੋ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਅਸੀਂ ਆਏ ਹਾਂ ਮੱਥਾ ਟੇਕ ਕੇ ਤੇ ਸ਼ਾਮ ਦਾ ਟਾਈਮ ਆ, ਠੀਕ ਆ, ਤੇ ਜਾ ਕੇ ਹੁਣ ਦਾਲ।
ਆਹ ਦੇਖ ਲਓ, ਇਹ ਕਿਹੜੇ ਪਾਸੋਂ ਲੱਗਦੀ ਵੀ ਗੁਰਦੁਆਰੇ ਮੱਥਾ ਟੇਕਣ ਗਈ ਸੀਗੀ। ਇਹ ਗੁਰਦੁਆਰੇ ਮੱਥਾ ਟੇਕਣ ਥੋੜ੍ਹਾ ਗਈ ਸੀ, ਗੁਰਦੁਆਰੇ ਨੂੰ ਕੰਟੈਂਟ ਬਣਾ ਤਾ ਇਹਨੇ, ਕੰਟੈਂਟ ਲੱਭਣ ਗਈ ਸੀਗੀ। ਵੀ ਤੂੰ ਹੋਰ ਤਾਂ ਕੋਈ ਜਗ੍ਹਾ ਨਹੀਂ ਛੱਡਣੀ ਹੈ ਨਾ, ਵੀ ਤੂੰ ਘਰੇ ਵੀ ਵਲੌਗ ਬਣਾਈ ਜਾਣੇ ਬੈਠੀ ਨੇ, ਤੂੰ ਵਲੌਗ ਫੋਨ ਚੱਕ ਲਿਆ, ਬਾਰ 'ਚ ਖੜ੍ਹੀ ਨੇ, ਵੀ ਜੇ ਕਿਸੇ ਦੇ ਘਰੇ ਗਈ ਮੰਗਣ ਤਾਂ ਵਲੌਗ ਜਾਂ ਤੂੰ ਪਾਗਲੇ ਬੁੜਗੇ, ਤੂੰ ਗੁਰਦੁਆਰੇ ਮੱਥਾ ਟੇਕਣ ਗਈ ਆ। ਲੋਕੀ ਸਤਨਾਮ ਸਤਨਾਮ ਕਰਦੇ, ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਆ, ਨੰਗੇ ਪੈਰੀਂ ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਆਉਂਦੇ ਆ, ਤੇ ਤੂੰ ਮੂੰਹ ਚੱਕਦੀ ਜਾਣ ਲੱਗੀ ਵੀ ਕੈਮਰਾ ਬਾਬੇ ਤੱਕ ਲਿਜਾਨੀ ਆ, ਆਉਣ ਲੱਗੀ ਵੀ ਕੈਮਰਾ ਲਿਜਾਨੀ ਆ। ਤੂੰ ਇਹ ਵਲੌਗ ਉੱਥੋਂ ਮੱਥਾ ਟੇਕਣ ਥੋੜ੍ਹਾ ਗਈ ਸੀਗੀ, ਕੋਈ ਰੱਬ ਦਾ ਨਾਂ ਲੈਣ ਥੋੜ੍ਹਾ ਗਈ ਸੀ, ਤੂੰ ਤਾਂ ਉੱਥੇ ਕੰਟੈਂਟ ਲੱਭਣ ਗਈ ਸੀ ਗੁਰਦੁਆਰਿਓਂ। ਦੱਸ, ਆਹ ਹਾਲ ਆ ਮੀਨੂ ਸੀਰਾ ਦੇ, ਦੇਖ ਲਓ।
ਇਹ ਪੈ ਹੀ ਨਾ ਜਾਵੇ, ਭੱਜ ਲਓ ਨੀ।
ਆਹ ਦੇਖ ਲਓ, ਹਜੇ ਕੁੱਤੇ ਪੈਂਦੇ ਆ। ਆਟਾ ਮੰਗਣ ਗਈ ਆ, ਤੇਰੇ ਨੂੰ ਕੁੱਤੇ ਹੀ ਪੈਣੇ ਆ, ਤੇਰੀ ਸ਼ਕਲ ਹੀ ਉਹੋ ਜਿਹੀ ਆ। ਨਾਲ ਜਿਹੜੀ ਵਿਚਾਰੀ ਕੁੜੀ ਜਾਂਦੀ ਪਈ, ਉਹਦੀਆਂ ਵੀ ਲੱਤਾਂ ਪੜਵਾਊਗੀ ਪਾਗਲ ਜਿਹੀ। ਇਹ ਦੱਸ ਵੀ ਫੋਨ ਅੱਗ ਲਾ ਲਾ, ਹੱਥ ਫੜ ਲਾ, ਪਹਿਲੀ ਗੱਲ ਫੋਨ ਲਿਜਾਣ ਦਾ ਤੇਰਾ ਕੰਮ ਕੀ ਗੁਰਦੁਆਰੇ ਹੈ? ਮੂੰਹ ਚੱਕਿਆ ਵਲੌਗ ਬਣਾਉਂਦੀ ਫਿਰ ਗਈ ਗੁਰਦੁਆਰੇ, ਤੂੰ ਬੰਦਿਆਂ ਤਰ੍ਹਾਂ ਤੁਰਿਆ। ਮੈਂ ਤਾਂ ਨਾ ਕੁੱਤਾ ਤੇਰੀ ਫੜੇ ਪਿੰਜਣੀ ਤੋਂ ਲੱਤ, ਤੈਨੂੰ ਲੱਗ ਜੇ ਪਤਾ ਫਿਰ।
ਦਰਬਾਰ ਚੱਲੀ ਜਾਂਦਾ, ਬਾਬਾ ਜੀ ਦਾ ਪਾਠ ਲਾਇਆ ਹੋਇਆ ਮੈਂ ਟੀਵੀ ਤੇ, ਇੱਧਰ ਤੜਕਾ ਲਾਈ ਜਾਂਦੀ ਨਾਲ ਨਾਲ।
अच्छा, ठीक है।
ਹੈਲੋ ਗਾਇਸ, ਤੇ ਅੱਜ ਅਸੀਂ ਬਣਾਉਣ ਲੱਗੇ ਆ ਮੈਂਗੋ ਸ਼ੇਕ। ਹਨਾ ਅੰਮਾ?
ਮੈਂ ਲੱਗੀ ਆ ਮੈਂਗੋ ਦੇ ਛਿਲਕੇ ਉਤਾਰਨ, ਕਿਉਂਕਿ ਅਸੀਂ ਬਣਾਉਣ ਲੱਗੇ ਹਾਂ ਜੀ ਮੈਂਗੋ ਸ਼ੇਕ।
ਗਾਇਸ, ਦੇਖੋ ਕਿੰਨਾ ਰਸੀਲਾ ਅੰਦਰੋਂ।
ਬਸ ਠੀਕ ਹੈ, ਠੀਕ ਹੈ, ਖਿੱਚ ਕੇ ਰੱਖੋ ਕੰਮ ਨੂੰ। ਦੇਖੋ, ਚੱਕ ਲਿਆ ਅੰਬ। ਮੈਂ ਤੁਹਾਨੂੰ ਦੱਸਿਆ ਸੀ, ਬਸ ਇਹਨਾਂ ਦਾ ਧਿਆਨ ਹੀ ਸਾਰਾ ਦਿਨ ਖਾਣ 'ਚ ਹੀ, ਬਸ ਖਾਣ 'ਚ ਹੀ, ਕਈ ਕੀ ਖਾ ਗਏ, ਉਹ ਖਾ ਗਏ, ਇਹ ਖਾ ਗਏ। ਉਹ ਦੇਖੋ, ਉਹ ਅੰਬ ਫੜੀ ਬੈਠੀ ਆ ਤੇ ਉਹ ਮਗਰ ਗਰੀਬ ਲਾਇਆ ਭਾਂਡੇ ਧੋਣ ਨੂੰ। ਉਹ ਤਾਂ ਬਸ ਭਾਂਡੇ ਭੂੰਡੇ ਧੋਣ ਲਈ ਰੱਖਿਆ ਨੇ, ਝਾੜੂ ਝੂੜੂ ਲਾਉਣ ਲਈ, ਭਾਂਡੇ ਭੂੰਡੇ ਧੋਣ ਲਈ ਜਾਂ ਫਿਰ ਉਹ ਦੂਜਾ ਕੱਪੜੇ ਕੁਪੜੇ ਧੋਣ ਲਈ, ਬਸ ਇਹ ਕੰਮਾਂ ਨੂੰ ਰੱਖਿਆ ਉਹ ਬੰਦਾ ਨੇ। ਉਹ ਪਹਿਲਾਂ ਦਿਹਾੜੀ ਜਾਣਾ ਪੈਂਦਾ ਸੀ, ਉਹ ਤਾਂ ਹੁਣ ਟੌਰ ਨਾਲ ਭਾਂਡੇ ਧੋ ਕੇ ਸਰ ਜਾਂਦਾ। ਮੀਨੂ ਸੀਰਾ ਕਮਾਉਂਦੀ ਪੈਸੇ ਬਣਾ ਕੇ। ਵਲੌਗ ਦੇਖੋ ਇੱਧਰ, ਤੇ ਨਾਲੇ ਖਾਣ ਨੂੰ ਵਾਧੂ। ਧੋ ਲਾ, ਧੋ ਲਾ ਭਾਂਡੇ, ਚਿੱਬਿਆ ਜਿਹਾ ਚੱਜ ਨਾਲ ਧੋਈਂ ਭਾਂਡੇ, ਭਾਂਡੇ 'ਚ ਦਾਗ ਰਹਿ ਗਿਆ ਨਾ, ਮੀਨੂ ਸੀਰਾ ਨੇ ਲੱਤ ਮਾਰਨੀ ਤੇਰੇ, ਦੱਸੀ ਆ ਨਾ ਮੈਂ ਤੈਨੂੰ।
ਕੱਲ ਅਸੀਂ ਲਿਆਏ ਸੀ ਅੰਬ ਕਿਲੋ, ਕਿਲੋ ਚ ਦੇਖ ਲਓ ਦੋ ਹੀ ਚੜ੍ਹੇ। ਦੋ।
ਲੈ ਕੇ ਕਿਲੋ ਦੋ ਹੀ ਚੜ੍ਹੇ, ਦੋ ਹੀ ਚੜ੍ਹਨੇ ਸੀ, ਹੋਰ ਤੇਰੇ ਨਾਲ ਰੇਹੜੀ ਕਰ ਦਿੰਦਾ ਉਹ।
ਤੇ ਆ ਜਿਹੜਾ ਬਚਿਆ ਮਾਲ ਪੱਤਾ।
ਪਾਓ ਇਹਦੇ ਚ।
ਹੈਂ?
ਪਾਓ ਬਸ।
ਲਿਓ ਗਾਇਸ ਵੀਰੇ।
ਅੱਧੇ ਅੰਬ ਦਾ ਘਾਟਾ ਪੈ ਗਿਆ ਕਿਉਂਕਿ ਮੇਰੀ ਮੰਮਾ ਖਾਈ ਜਾਂਦੀ ਆ, ਹਨਾ?
ਖਾਣਾ ਪ੍ਰਗਟ?
ਨੋ ਨੋ ਨੋ, ਆਪਾਂ ਤਾਂ ਜੂਸ ਪੀਵਾਂਗੇ, ਮੈਂਗੋ ਸ਼ੇਕ ਸੱਚ।
ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਜੂਠ ਚਾਠ ਹੀ ਖਵਾਈ ਜਾਂਦੀ ਸਾਰਾ ਦਿਨ ਬਸ। ਵੇਖ ਲਾ, ਆਏਂ ਨਹੀਂ ਵੀ ਪਹਿਲਾਂ ਮੈਂ ਜੂਸ ਬਣਾ ਲਾਂ, ਥੋੜ੍ਹਾ ਜਿਹਾ ਅੰਬ ਚੀਰ ਕੇ ਨਾ ਮੋਟਾ ਮੋਟਾ ਜਿਹਾ, ਉੱਤੋਂ ਬਾਕੀ ਸਾਰਾ ਹੀ ਛੱਕ ਗਈ, ਖਿੱਚ ਗਈ ਮੀਟਰ। ਦੇਖ, ਉਹਦੇ ਪਹਿਲਾਂ ਖੋਹ ਪੈਣ ਲੱਗ ਜਾਂਦਾ ਚੀਜ਼ ਨੂੰ ਵੇਖ ਕੇ। ਉਹਨੇ ਛਿੱਲਿਆ ਮਸਾਂ, ਉਹਨੇ ਚੀਰਿਆ ਮਸਾਂ, ਉਹਦੀਆਂ ਲਾਲਾਂ ਡਿੱਗੀ ਜਾਂਦੀਆਂ ਸੀਗੀਆਂ ਵਿੱਚ ਵੀ ਮੈਂ ਕਦੋਂ ਮੇਰੇ ਮੂੰਹ 'ਚ ਪਵੇ ਇਹ। ਵੇਲਾ ਮਿੰਟੋ ਮਿੰਟ ਹੀ ਉਹਨੇ ਰੱਖਿਆ ਕਰਦੀ ਥੱਲੇ, ਚੱਕ ਕੇ ਪਾ ਲਿਆ ਮੂੰਹ 'ਚ। ਐਡੀ ਭੁੱਖੜ ਜਨਾਨੀ ਆ ਨਾ, ਉਹ ਗਰੀਬ ਚੇਪੀਆਂ ਲਾਹੁਣ ਤੇ ਰੱਖਿਆ, ਉਹਨੂੰ ਵੀ ਕੋਈ ਖਵਾ ਖਵੂ ਦਿਓ ਕੰਜਰ ਦੇ, ਕਿਉਂ ਮਾਰੀ ਜਾਂਦੇ ਸੁੱਕੇ ਟਾਂਡੇ ਨੂੰ ਉਹਨੂੰ।
ਹਸਰੇ ਦੇਖੋ ਕਿਵੇਂ ਜਿਵੇਂ ਚੌਲ ਖਾਂਦੇ ਨਾ, ਉਵੇਂ ਹੀ ਖਾਂਦੇ ਆ, ਖਿੱਚ ਖਿੱਚ ਦੰਦੀਆਂ।
My favourite mango.
This is the favorite, not mango is the <laughs> mango ਤਾਂ ਮੇਰਾ ਫੇਵਰੇਟ ਆ, ਨਾਟ ਤਾਂ ਕਾਹਦਾ ਕਹਿਣਾ, ਪਰ ਫੇਵਰੇਟ ਸਾਰਿਆਂ ਦੀ ਆ। ਵੈਸੇ ਆ ਰਹੀ ਮਿਕਸੀ ਰੇ ਮਿਕਸੀ, उसके अंदर जाएगा ये मैंगो, बाद में घुल के जाएगा हमारे पेट में, है ना? और ਤੁਸੀਂ ਬਣਾਓ, ਚਲੋ ਮੰਮੀ, ਆਪਾਂ ਤਾਂ
ਚਲੋ ਜੀ, ਆ ਜਾਓ, ਹੁਣ ਆਪਾਂ ਪਾਉਂਦੇ ਆ।
ਆ ਲੈ ਬਈ, ਹੁਣ ਇੰਜਨ ਬਣੀ ਜਗਾ ਪੂਰਾ। ਪਹਿਲਾਂ ਉਹਦੇ ਕਹਿਣਾ ਆਪਦੀ ਪੇਟ ਪੂਜਾ ਪੂਰੀ ਜ਼ਰੂਰੀ ਹੈ, ਬਾਕੀ ਕੰਮ ਤਾਂ ਬਾਅਦ ਚ ਦੇਖੇ ਜਾਣਗੇ। ਪਹਿਲਾਂ ਉਹ ਆਪ ਸੈੱਟ ਵੈਟ ਹੋ ਗਈ ਆ, ਉਹਨੇ ਪੂਰਾ ਇੰਜਨ ਸੈੱਟ ਕਰ ਲਿਆ ਆਪਦਾ। ਹੁਣ ਜਿੰਨੇ ਕੁ ਚਿਰ 'ਚ ਉਹ ਬਣਾਊਗੀ, ਉਨੇ ਕੁ ਚਿਰ 'ਚ ਥੋੜ੍ਹਾ ਜਿਹਾ ਬੈਲੈਂਸ ਜਿਹਾ ਬਣੂਗਾ ਤੇ ਸਰੀਰ ਦਾ ਸੈੱਟ ਹੋ ਜਾਊਗਾ, ਤੇ ਫਿਰ ਗਲਾਸ ਦੋ ਭਰ ਕੇ ਉੱਤੇ ਮਾਰੂਗੀ ਫੇਰ ਬਸ। ਤੇ ਅੱਜ ਜਵਾਕ ਨੂੰ ਵਿਚਾਰੇ ਨੂੰ ਦੇ ਦੂਗੀ ਇੱਕ ਗਲਾਸ, ਤੇ ਆਪ ਨੇ ਵੇਖੀਂ ਦੋ ਤਿੰਨ ਖਿੱਚ ਜਾਣੇ ਆ ਬਸ। ਉਹ ਦੂਜੇ ਨੂੰ ਤਾਂ ਵਿਚਾਰੇ ਨੂੰ ਪਾਣੀ ਪੂਣੀ ਦੇ ਕੇ ਅੱਧਾ ਕੁ ਦੇ ਦੇਣਾ ਨੇ ਬਸ। ਉਹ ਤਾਂ ਵਿਚਾਰਾ ਵੈਸੇ ਭਾਂਡੇ ਭੂੰਡੇ ਧੋਣ ਲਈ ਰੱਖਿਆ।
ਪ੍ਰਗਟ, ਸੱਚ ਛੱਡ, ਉਧਰੋਂ ਵੀ ਛੱਡੋ।
1, 2, 3, ਗੋ!
ਛੱਡਤੀ?
ਹਾਂ।
ਇਹ ਬਣਿਆ ਕੁਛ? ਨਹੀਂ।
ਇਹ ਕੂੰਡੇ ਚਟਨੀ ਕੁੱਟਣ ਵਾਲੇ ਬੰਦੇ ਦੇ ਹੱਥਾਂ 'ਚ ਮਿਕਸੀਆਂ ਆਈਆਂ, ਚਲਾਉਣ ਦੀ ਅਕਲ ਹੈਗੀ ਇਹਨੂੰ? ਚੱਲਦੀ ਕਿਵੇਂ ਇਹਨੂੰ ਟੱਕ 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 ਕਰਾਈ ਜਾਂਦਾ। ਇਹਨੂੰ ਪਹਿਲਾਂ ਪੁੱਛੋ ਵੀ ਇਹਨੂੰ ਚਲਾਉਣ ਦਾ ਵੱਲ ਹੈਗਾ, ਕਦੇ ਚਲਾਈ ਆ? ਮੂੰਹ ਚੱਕ ਕੇ ਲਾ ਲਿਆ ਗ੍ਰਿਪ। ਭਰਾਵਾ ਜਾ ਤੂੰ ਕੂੰਡੇ 'ਚ ਪਾ ਕੇ ਘੋਟਣਾ ਰਗੜ, ਘੋਟਣੇ ਨਾਲ ਰਗੜ ਲਾ, ਤੂੰ ਇਹੀ ਕੁਛ ਕਰ ਸਕਦਾ। ਤੈਨੂੰ ਮੈਕਸੀ ਕਿਹੜੇ ਕੰਜਰ ਨੇ ਫੜਾਈ ਆ? ਆ ਬਸ ਠੀਕ ਆ, ਠੀਕ ਆ। ਉਹਦੇ ਕਹਿਣਾ ਉਹ ਵਾਕਈ ਕਿੰਨੇ ਗੱਲ ਸਹੀ ਕਹੀ, ਇਹ ਸੁਹਾਗੇ ਤੇ ਬੈਠੇ ਦੀ ਮਾਂ ਨੇ ਜੂਸਰ ਫੜ ਕੇ ਬਹਿ ਗਿਆ ਹੱਥ 'ਚ। ਸਾਲੇ ਇਹਨਾਂ ਨੂੰ ਜੂਸਰ ਚਲਾਉਣ ਦੀ ਅਕਲ ਨਹੀਂ ਗੀ। ਤੇ ਦੇਖੋ ਅੱਜ ਜੂਸਰ ਆ ਗਿਆ, ਇਹਨਾਂ ਦੇ ਹੱਥ 'ਚ ਅੰਬ ਦਾ ਜੂਸ ਬਣਾਉਣ ਲੱਗੇ ਆ। ਤੇ ਵੇਖੋ ਕਿਵੇਂ ਭੰਗੜਾ ਪਾਈ ਜਾਂਦੀ ਮੀਨੂ ਸੀਰਾ, ਦੇਖ ਲਓ। ਲੈ ਲੱਛਣ ਵੇਖੋ ਕਰਦੀ, ਤੀਜੇ ਘਰੇ ਸੁਣਦੀ ਹੋਣੀ ਆਵਾਜ਼, ਹਜੇ ਪੂਰੇ ਪਿੰਡ 'ਚ ਨਹੀਂ ਸੁਣਦੀ। ਡੈਕ ਡੁੱਕ ਲਾਓ, ਡੀਜੇ ਡੂਜੇ ਮੰਗਾਓ ਕੰਜਰ ਤੇ ਡੈਕ ਡੁੱਕ ਤੇ ਨੱਚੋ, ਮਾੜੀ ਮੋਟੀ ਗੱਲ ਆ, ਜੂਸਰ ਆਇਆ ਘਰੇ ਯਾਰ, ਮਾੜੀ ਮੋਟੀ ਗੱਲ ਆ।
ਕਿ ਉਹਦੇ ਨਾਲ ਮਧਾਣੀ ਨਾਲ ਕਰ ਲੈਂਦੇ ਆ। ਆ ਲੈ ਲਿਆ ਮੈਂ, ਪ੍ਰਗਟ ਵੀ ਲੈ ਰਿਹਾ। ਡੋਲ ਲਈ ਪੁੱਤ।
ਇੰਨੀ ਭੁੱਖੜ ਬੁੜੀ, ਇੰਨੀ ਨੀਤ ਦੀ ਮਾੜੀ ਬੁੜੀ ਐ ਇਹ। ਦੱਸ ਵੀ ਜਵਾਕ ਪਾਈ ਜਾਂਦਾ, ਭਲਾ ਉਹ ਡੋਲ੍ਹ ਲੇ, ਐਂ ਨਹੀਂ ਵੀ ਮੈਂ ਪਹਿਲਾਂ ਜਵਾਕ ਨੂੰ ਪਾ ਕੇ ਦੇ ਦਿਆਂ, ਹਨਾ। ਬੁੜੀ ਹੁੰਦੀ ਹੈ, ਪਹਿਲਾਂ ਆਪਦੇ ਘਰ ਵਾਲੇ ਨੂੰ ਪਾ ਕੇ ਦਿੰਦੀ, ਜਵਾਕਾਂ ਨੂੰ ਪਾ ਕੇ ਦਿੰਦੀ, ਫੈਮਿਲੀ ਨੂੰ ਪਾ ਕੇ ਦਿੰਦੀ, ਫੇਰ ਆਪ ਪੀਂਦੀ ਹੈ। ਇਹ ਡੰਗਰ ਜਦੋਂ ਖਾਂਦੀ ਪਹਿਲਾਂ ਆਪਦੀ ਪੇਟ ਪੂਜਾ ਕਰਦੀ। ਪਹਿਲਾਂ ਨੇ ਅੰਬ ਵੀ ਪਹਿਲਾਂ ਆਪ ਖਾਧਾ, ਹੁਣ ਜੂਸ ਦਾ ਗਲਾਸ ਵੀ ਪਹਿਲਾਂ ਫੁੱਲ ਆਪ ਭਰ ਲਿਆ, ਆਪ ਡੱਫਣ ਲੱਗ ਗਈ ਆ। ਐ ਨਹੀਂ ਪਹਿਲਾਂ ਜਵਾਕ ਨੂੰ ਪਾ ਦਿਆ, ਉਹ ਵਿਚਾਰਾ ਵੇਖੋ ਭਲਾ ਡੋਲ੍ਹ ਲੇ ਉਹ। ਦੱਸ ਫਿਰ ਇਹਨੂੰ ਕਹਿੰਦੇ ਲੋਕੀ, ਫਿਰ ਕਹਿੰਦੇ ਵੀ ਇਹਨਾਂ ਨੂੰ ਮਾੜਾ ਬੋਲਦੇ ਆ, ਲੱਛਣ ਹੀ ਇਹਨਾਂ ਦੇ ਉਹੋ ਜਿਹੇ ਆ ਡੰਗਰ।
ਗਾਇਸ, ਰੋਟੀ ਬਣਾ ਲਈ ਆਪਾਂ, ਖਾਣ ਲੱਗੇ ਆ ਹੁਣ ਰੋਟੀ। ਗੰਢੇ ਬਣਾਏ ਸੀ ਮੈਂ।
ਉਹ ਗਰੀਬ ਰਸੋਈ 'ਚ ਭਾਂਡੇ ਭੂੰਡੇ ਮਾਂਜਦਾ ਫਿਰਦਾ, ਵੇਖੋ ਰਸੋਈ ਨੂੰ ਵੜਦਾ ਫਿਰਦਾ, ਪਤਾ ਨਹੀਂ ਰੋਟੀ ਰਾਟੀ ਪਾਉਣ ਚੱਲਿਆ। ਇਹ ਪਹਿਲਾਂ ਪਕਾ ਕੇ ਆਪਦੀ ਪੇਟ ਪੂਜਾ ਕਰਦੀ, ਆਪਦੇ ਵਾਸਤੇ ਥਾਲ ਭਰ ਲਿਆਈ, ਹੋਰ ਕਿਸੇ ਨੂੰ ਨਹੀਂ ਪੁੱਛਦੀ। ਉਹ ਗਰੀਬ ਪਜਾਮਾ ਜਿਹਾ ਤਾਂਹ ਨੂੰ ਚੜ੍ਹਾਉਂਦਾ ਜਾਂਦਾ ਵੀ ਯਾਰ ਵੀ ਮੈਂ ਵੀ ਜਦੋਂ ਖਾ ਲਾ। ਉਹਨੂੰ ਕੰਜਰ ਵੇਖੋ, ਉਹ ਤੋਂ ਸਰੀਰ ਵੇਖ ਕੇ ਤੁਸੀਂ ਆਈਡੀਆ ਲਾ ਹੀ ਲਿਆ, ਇਹ ਕਿੱਥੇ ਤੇ ਉਹ ਕਿੱਥੇ। ਉਹਨੂੰ ਤਾਂ ਮਾੜਾ ਵਧੀਆ ਵਧੀਆ ਖਾਣਾ ਦਿੰਦੀ ਆ ਇਹ, ਉਹ ਤਾਂ ਬਸ ਵੀਡੀਓ ਬਣਾਉਣ ਨੂੰ ਰੱਖਿਆ, ਬਸ ਭਾਂਡੇ ਭੂੰਡੇ ਧੋਣ ਨੂੰ ਬਸ। ਕੋਈ ਗੱਲ ਨਹੀਂ ਪੁੱਤ, ਤੂੰ ਵੀ ਹੁਣ, ਤੂੰ ਵੀ ਬੜਾ ਨਿਆਣਾ ਵੀ ਮੈਨੂੰ ਚੱਲ ਨਜ਼ਾਰੇ ਆ ਸਾਲਿਆ, ਤੂੰ ਦੀ ਦਿਹਾੜੀ ਧੂੜੀ ਜਾ ਵੜਦਿਆ ਕਰ, ਉਹ ਕੰਮ ਵਧੀਆ ਸੀਗਾ। ਤੂੰ ਤਾਂ ਬਸ ਹੁਣ ਤਾਂ ਬਸ ਤੂੰ ਭਾਂਡੇ ਧੋਣ ਜੋਗੇ ਰਹਿ ਜਾਣਾ ਬਸ।
ਗਾਇਸ ਵੀਰੇ, ਗੁੱਡ ਮਾਰਨਿੰਗ। ਅੱਜ ਹੈਗੀ ਆ 23 ਮਈ, ਠੀਕ ਆ। ਆਪਾਂ ਉੱਠ ਕੇ ਪਾਠ ਕੀਤਾ, ਨਹਾ ਕੇ, ਨਹਾ ਧੋ ਕੇ ਡੇਲੀ ਕਰਦੀ ਵੈਸੇ ਮੈਂ ਪਾਠ ਤੇ।
ਪਾਠ ਕਰਨਾ ਬਹੁਤ ਚੰਗੀ ਗੱਲ ਆ, ਅਸੀਂ ਵੀ ਕਰਦੇ ਹਾਂ, ਬਹੁਤ ਚੰਗੀ ਗੱਲ, ਚਾਹੀਦਾ ਕਰਨਾ, ਰੱਬ ਦਾ ਨਾਂ ਲੈਣਾ ਚਾਹੀਦਾ, ਹੈ ਨਾ। ਪਰ ਡੰਗਰੇ ਤੂੰ ਪਾਠ ਕੀਤਾ, ਤੈਨੂੰ ਅੱਗ ਲੱਗ ਗਈ ਛੇਤੀ ਚੁੰਨੀ ਲਾਹੁਣ ਦੀ। ਹੁਣ ਇਹ ਵੀ ਨਹੀਂ ਸਾਨੂੰ ਪਤਾ ਵੀ ਤੂੰ ਚੁੰਨੀ ਲੈ ਕੇ ਕੀਤਾ ਕਿ ਨੰਗੇ ਸਿਰ ਹੀ ਬਹਿ ਗਈ ਆ। ਤੂੰ ਜੁੰਡੇ ਖਿਲਾਰੇ ਆ। ਪਹਿਲੀ ਗੱਲ, ਕੌਣ ਜੁੰਡੇ ਖਿਲਾਰ ਕੇ ਪਾਠ ਕਰਦਾ ਹੁੰਦਾ? ਕੋਈ ਵੀ ਬੰਦਾ ਪਾਠ ਕਰਦਾ, ਵਾਲ ਭਲਾ ਧੋਤੇ ਹੀ ਹੋਣ ਪਹਿਲਾਂ, ਜਾਂ ਤਾਂ ਸੁਕਾ ਕੇ ਉਹਨੂੰ ਬੰਨ੍ਹ ਕੇ ਕਰਦਾ ਅਤੇ ਜਾਂ ਫਿਰ ਗਿੱਲਿਆਂ ਨੂੰ ਹੀ ਬੰਨ੍ਹ ਕੇ ਉੱਤੇ ਚੁੰਨੀ ਲੈ ਕੇ ਸਿਰ ਢੱਕ ਕੇ ਫਿਰ ਪਾਠ ਕਰਦਾ। ਤੂੰ ਪਾਠ ਕਰਕੇ ਵਲੋਗ ਬਣਾਉਣ ਲੱਗ ਗਈ, ਤੂੰ ਚੁੰਨੀ ਤਾਂ ਸਿਰ ਤੋਂ ਨਾ ਲਾਹ। ਬੇਇੱਜ਼ਤੀ ਕਰਾਉਣ ਵਾਲੇ ਕੰਮ ਤਾਂ ਆਪ ਕਰਦੇ, ਦੱਸ। ਇਹ ਬੇਅਦਬੀ ਵਾਲੇ ਕੰਮ ਕਰਦੇ ਆ। ਹੈਂ, ਦੱਸੋ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਵੀ ਇਹ ਮੈਂ ਗਲਤ ਕਹਿ ਰਿਹਾ ਜਾਂ ਸਹੀ ਕਹਿ ਰਿਹਾ, ਵੀ ਤੂੰ ਪਾਠ ਕੀਤਾ, ਤੂੰ ਚੁੰਨੀ ਸਿਰ ਤੋਂ ਤੈਨੂੰ ਲਾਹੁਣ ਦੀ ਕਿੰਨੀ ਕਾਹਲੀ ਹੈ, ਲਾਹ ਕੇ ਉਹ ਮਾਰੀ। ਮੈਂ ਕਦੇ ਤੇ ਚੁੰਨੀ ਲਈ ਨਹੀਂ ਸਿਰ 'ਤੇ ਵੇਖੀ, ਛੇਤੀ ਛੇਤੀ ਨੂੰ ਅੱਗ ਲੱਗ ਗਈ ਪਾਠ ਕਰਕੇ ਲਾਹੁਣ ਦੀ, ਚੁੰਨੀ ਲਾਹ ਕੇ ਤੇ ਮੈਂ ਬਾਈ ਜੁੰਡੇ ਖਿਲਾਰ ਕੇ ਵਲੋਗ ਬਣਾਉਣ ਲੱਗ ਜਾਂਦਾ। ਦੱਸ ਕੀ ਫਾਇਦਾ ਤੇਰੇ ਪਾਠ ਕਰਦਾ, ਫਿਰ ਰਹਿਣ ਹੀ ਦਿਆ ਕਰ ਤੂੰ ਪਾਠ ਕਰਨ ਨੂੰ।
ਇਸ ਕਰਕੇ ਲੱਗਦਾ ਅਗਲੇ ਨੂੰ ਵੀ ਨਹਾਉਂਦੀ ਹੁੰਦੀ ਨਹੀਂ ਹਨਾ, ਇਸ ਕਰਕੇ। ਤੇ ਨਹਾਉਂਦੀ ਮੈਂ ਡੇਲੀ ਆ, ਦੋ ਵਾਰੀ, ਤਿੰਨ ਵਾਰੀ, ਗਰਮੀ ਹੈ ਨਾ।
ਬਾਈ ਜੋ ਕਿ ਲੋਕੀ ਜਮਾਂ ਝੂਠ ਨਹੀਂ ਬੋਲਦੇ ਗੇ, ਲੋਕੀ ਬਿਲਕੁਲ ਸੱਚ ਕਹਿੰਦੇ ਆ। ਜੇ ਤੂੰ ਨਹਾਉਂਦੀ ਹੋਵੇਂ ਤਾਂ ਲੋਕੀ ਕਿਉਂ ਕਹਿਣ? ਆ ਸਾਲੀ ਮੇਰੇ ਫੋਨ 'ਚੋਂ ਵੀ ਸਮੈਲ ਜਿਹੀ ਆਉਣ ਲੱਗ ਜਾਂਦੀ ਤੇਰੀਆਂ ਵੀਡੀਓ ਵੇਖ ਕੇ।
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਤੁਹਾਨੂੰ ਕਰਾਉਣ ਜਾ ਰਹੇ ਹਾਂ ਆਪਣੇ ਘਰ ਦਾ ਹੋਮ ਟੂਰ ਤੇ ਅਸੀਂ ਲੈ ਕੇ ਆਏ ਹਾਂ ਤੇ ਤੁਹਾਨੂੰ ਸਾਰਾ ਘਰ ਦਿਖਾਉਂਦੇ ਹਾਂ ਤੇ ਤੁਸੀਂ ਆ ਜਾਓ, ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆ ਜਾਓ।
ਆਹ ਸਾਡਾ ਘਰ ਆ ਜੀ, ਇੱਥੋਂ ਸ਼ੁਰੂ ਹੋ ਜਾਂਦਾ ਇਹ।
ਆ ਜਾਓ, ਆ ਜਾਓ ਜੀ।
ਆਹ ਸਾਡੀ ਦੁਕਾਨ ਆ ਗਈ ਇੱਧਰ, ਆਹ ਸਾਡੇ ਘਰੇ ਐਂਟਰ ਹੋ ਗਏ ਜੀ।
ਆ ਜਾਓ। ਹੁਣ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਵਾਸ਼ਰੂਮ।
ਆ ਜੀ ਅਸੀਂ ਬਣਾਏ ਉਹ ਜੀ।
ਇਹ ਅਸੀਂ ਬਣਾਏ ਬਾਥਰੂਮ, ਠੀਕ ਆ? ਬਾਥਰੂਮ ਦਾ ਜਿਹੜਾ ਗੇਟ ਆ, ਉਹ ਆਹ ਆ, ਠੀਕ ਆ? ਆਹ ਬਾਥਰੂਮ ਦਾ ਗੇਟ ਆ।
ਬਸ ਬਸ ਬਸ, ਅੱਗੇ ਨਹੀਂ ਵੇਖਣਾ ਗਾ। ਇਹਨਾਂ ਦਾ ਕੀ ਪਤਾ, ਇਹ ਦੋਵੇਂ ਡੰਗਰ ਹੈਗੇ ਆ, ਆਪ ਵੀ ਤੇ ਆਪਦੇ ਨੌਕਰ ਨੂੰ ਵੀ। ਇਹਨਾਂ ਦਾ ਕੀ ਪਤਾ ਸਾਲੇ ਹੁਣੇ ਸੀਟ ਤੇ ਪਜਾਮਾ ਖੋਲ੍ਹ ਕੇ ਬਹਿ ਜਾਣ। ਨਾ ਨਾ ਭਰਾਵਾ, ਅਸੀਂ ਨਹੀਂ ਵੇਖਣਾ ਗਾ। ਇਹਨਾਂ ਦਾ ਕੀ ਪਤਾ ਸਾਲੇ ਪੋਟੀ ਕਰਦੇ ਦਿਖਾ ਦੇਣ। ਅੱਗੇ ਨੂਰ ਦੀ ਮੰਮੀ ਪੋਟੀ ਕਰਦਾ ਨੂਰ ਨੂੰ ਦਿਖਾਈ ਜਾਂਦੀ, ਇਹਦਾ ਕੀ ਪਤਾ ਇਹ ਆਪ ਲਾਈਵ ਹੋ ਜਾਣ। ਨਾ ਨਾ ਨਾ, ਇਦੂੰ ਅੱਗੇ ਨਹੀਂ ਬਾਈ, ਬਸ ਬਸ।
ਦੇਖ ਲਓ।
ਆਹ ਪੱਖਾ ਲੱਗਾ ਜੀ।
ਹਾਂ।
ਆਹ ਸਾਡੀ ਆ ਗਿਆ ਜੀ ਟਾਈਮ ਪੀਸ।
ਤੇ ਉਹ ਸਾਡੇ ਬਾਬਾ ਜੀ।
ਉਹ ਬਾਬਾ ਜੀ ਦੀ ਫੋਟੋ ਆ ਗਈ ਜੀ।
ਤੇ
ਆਹ ਅਲਮਾਰੀ ਆ ਗਈ ਜੀ। ਆਹ ਸਾਡਾ ਵੀਡੀਓ ਬਣਾਉਣ ਵਾਲਾ ਆ ਗਿਆ। ਆਹ ਮੇਜ਼ ਤੇ ਆਹ ਇੱਕ ਕੁਰਸੀ ਟੁੱਟੀ ਹੈ ਇਹ ਉਹ ਵੀ।
ਹਾਂ, ਕੁਰਸੀਆਂ ਰਹਿ
ਗੱਲ ਸੁਣੋ ਚਮਚੇ ਮੂੰਹ ਆ, ਲੋਕ ਅੰਨ੍ਹੇ ਆ, ਅਸੀਂ ਅੰਨ੍ਹੇ ਆ ਸਾਰੇ, ਸਾਨੂੰ ਦਿਖਦਾ ਨਹੀਂ? ਤੇਰਾ ਦੱਸਣਾ ਜ਼ਰੂਰੀ ਆ? ਸਾਲਾ ਵਿੰਗਾ, ਜਾ ਜਾ ਕੇ ਭਾਂਡੇ ਭੂੰਡੇ ਮਾਂਜ ਲੈ। ਕੀ ਗੰਦ ਪਾਇਆ ਇਹਨੇ।
ਇੱਧਰ ਆ ਗਿਆ ਜੀ ਸਾਡਾ ਕਿਚਨ।
ਕਿਚਨ ਆ ਗਈ। ਆ ਜਾਓ ਜੀ।
दोपहर का खाना तैयार है।
ਆ ਜਾਓ ਜੀ, ਇਹ ਸਾਡੀ ਹੈਗੀ ਜੀ ਕਿਚਨ।
ਆਹ ਦੇਖੋ, ਨੌਕਰ ਬੜਾ ਘੈਂਟ ਰੱਖਿਆ ਬਾਈ। ਖਾਣਾ ਖੂਣਾ ਮੀਨੂ ਸੀਰਾ ਵਾਸਤੇ ਐਡਵਾਂਸ 'ਚ ਹੀ ਤਿਆਰ ਕਰਕੇ ਰੱਖਦਾ। ਨਾਲ ਦੀ ਨਾਲ ਹੀ ਗੇਟ ਖੋਲ੍ਹਣ ਤੋਂ ਪਹਿਲਾਂ ਉਹਨੇ ਕਹਿਤਾ ਜੀ, "दोपहर का खाना तैयार है, बाकी बर्तन धोने के लिए हम भी तैयार हैं।"
ਸਬਜ਼ੀ ਤੇ ਇੱਧਰ ਸਬਜ਼ੀ ਨੂੰ ਨਖਰੇ ਹੁੰਦੇ ਪਏ ਆ ਤੇ ਕਹੀ ਜਾਂਦੇ ਆ ਅਖੇ ਆਹ ਨਹੀਂ ਲੈਣਾ, ਉਹ ਨਹੀਂ ਲੈਣਾ। ਬਾਈ ਕਹਿੰਦਾ ਕਿ ਪਹਿਲਾਂ ਖੀਰਿਆਂ ਪਿੱਛੇ ਬਹਿਸ ਹੋਈ, ਬਾਈ ਕਹਿੰਦਾ ਜਿਹੜਾ ਆਹ ਖੀਰੇ ਲੈਂਦਾ ਨਾ, ਉਹ ਬੰਦਾ ਸਿਆਣਾ ਹੁੰਦਾ। ਜਿਹੜਾ
ਓਏ ਆਹ ਕੀ ਕਹੀ ਜਾਂਦੀ ਪਤੰਦਰੋਂ ਨੇ, ਜਮਾਂ ਸ਼ਰਮ ਹੀ ਲਾਹ ਤੀ ਦੱਸ। ਇੰਨੀ ਡੰਗਰ ਬੁੜੀ ਦੱਸ ਕੀ ਬੋਲੀ ਜਾਂਦੀ, ਉਹ ਮਗਰ ਉਹ ਝੁਰਲੂ ਜਿਹਾ ਖੜਾ ਵੇਖ ਦੱਸ। ਹੈ ਹੀ ਨਹੀਂ ਕੋਈ ਸ਼ਰਮ ਯਾਰ ਇਹਨਾਂ ਨੂੰ। ਆਹ ਕੀ ਕਹੀ ਜਾਂਦੀ ਭਰਾਵਾ, ਫੜ ਫੁੜ ਲਓ ਇਹਨੂੰ, ਕੀ ਬੋਲੀ ਜਾਂਦੀ ਆ। ਹਾਂਜੀ ਬਾਈ, ਫਿਰ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਬਾਈ ਵੀਡੀਓ ਨੂੰ ਕਰ ਲਓ ਲਾਈਕ ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਅੱਗੇ ਸ਼ੇਅਰ। ਤੇ ਮਿਲਦੇ ਆਂ ਫਿਰ ਮਿੱਤਰੋ ਕੱਲ੍ਹ ਨੂੰ ਇੱਕ ਘੈਂਟ ਜਿਹੀ ਵੀਡੀਓ ਦੇ ਨਾਲ।